ਇਦਾਂ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰੇ ਸਵੇਰੇ ਸਾਡੇ ਘਰ ਆ ਗਏ ਸੀ ਗੈਸਟ। ਇੰਨੇ ਸਾਰੇ ਬੋਡੀ ਤੇ Tattoo ਦੇਖ ਕੇ ਤੁਸੀਂ ਸਮਝ ਗਏ ਹੋਣੇ ਕਿ ਵੀਰ ਜੀ ਇੱਕ Tattoo artist ਨੇ। ਅੱਜ Gopilongia ਸਾਹਿਬ ਦੁਬਾਰਾ ਫੇਰ Tattoo ਬਣਵਾਉਣ ਲੱਗੇ ਆ। ਇਹ ਮੁੰਡਾ ਬੋਲਦਾ, ਮੈਂ ਤੁਹਾਨੂੰ ਡਰਾਇੰਗ ਕਰਕੇ ਦਿਖਾਣਾ ਕਿ ਮੇਰੀ ਡਰਾਇੰਗ ਕਿੰਨੀ ਅੱਛੀ ਹੈ। ਹਸਬੈਂਡ ਨੇ ਜਲਦੀ ਜਲਦੀ ਆਪਣੀ ਚਾਹ ਕਰ ਲਈ ਸੀ ਖਤਮ। ਸਾਈਂ ਵੀਰ ਲੱਗ ਗਏ ਸੀ ਪਿੱਠ ਸਾਫ਼ ਕਰਨ, ਕਿਉਂਕਿ Tattoo ਨਵਾਂ ਬਣਨਾ ਪਿੱਠ ਦੇ ਉੱਤੇ। ਮੈਂ ਬੋਲਿਆ ਕਿ ਨਾ ਹਸਬੈਂਡ ਨੂੰ ਡਰਾਉਂਦੇ ਆ ਸੂਈਆਂ ਦਿਖਾ ਕੇ ਕਿ ਦੇਖੋ ਸੂਈਆਂ ਕਿੰਨੀ ਵੱਡੀਆਂ ਵੱਡੀਆਂ, ਤੇ ਉਹਨਾਂ ਨੇ ਹੱਥ ਜੋੜ ਦਿੱਤੇ, ਕਹਿੰਦੇ ਪਿੱਛੇ ਕਰ ਲੈ ਮੇਰੇ ਤੋਂ। ਸਾਈਂ ਵੀਰ ਨੇ ਡਾਕਟਰ ਵਾਲੇ ਗਲਵਸ ਚਾੜ ਲਏ ਸੀਗੇ ਦੋਵੇਂ ਹੱਥਾਂ ਦੇ ਉੱਤੇ। ਹਸਬੈਂਡ ਲੱਗ ਗਏ ਸੀਗੇ Tattoo ਪਸੰਦ ਕਰਨ ਕਿ ਕੌਣ ਸਾ Tattoo ਪਿੱਠ ਦੇ ਉੱਤੇ ਬਣਾਉਣਾ ਹੈ ਜੋ ਕਿ ਸਾਰਿਆਂ ਨੂੰ ਦੇਖਣ ਦੇ ਵਿੱਚ ਵਧੀਆ ਲੱਗੇ, ਤੇ ਉਹਨਾਂ ਨੂੰ Tattoo ਪਸੰਦ ਆ ਗਿਆ ਸੀਗਾ। ਬੋਲਦੇ ਕਿ ਮੈਂ ਆਹੀ ਵਾਲਾ ਬਣਾਉਣਾ ਹੈ, ਤੇ ਸੈਟਅਪ ਲੱਗਣਾ ਸ਼ੁਰੂ ਹੋ ਗਿਆ ਸੀਗਾ ਤੇ ਸੈਟਅਪ ਸਾਰਾ ਲੱਗ ਗਿਆ ਸੀਗਾ। ਇੱਧਰ ਮੈਂ ਇਸ ਵੀਰ ਨੂੰ ਪੁੱਛਿਆ ਕਿ ਤੁਸੀਂ ਚਾਹ ਪੀਣੀ? ਕਹਿੰਦੇ ਨਹੀਂ ਪੀਣੀ। ਜਦੋਂ ਇਹਨਾਂ ਨੇ ਨਹੀਂ ਬੋਲਿਆ, ਫਿਰ ਮੈਨੂੰ ਪਤਾ ਲੱਗਾ ਕਿ ਇਹ ਬੋਲ ਨਹੀਂ ਸਕਦੇ, ਇਹਨਾਂ ਦੀ ਆਵਾਜ਼ ਨਹੀਂ ਹੈਗੀ। ਸਿਰਫ ਇਸ਼ਾਰਿਆਂ ਦੇ ਵਿੱਚ ਦੱਸਦੇ ਸੀਗੇ ਕਿ ਨਹੀਂ ਪੀਣੀ, ਮੇਰਾ ਪੇਟ ਖਰਾਬ ਹੈ। ਇਸ ਵੀਰੇ ਦੇ ਚਿਹਰੇ ਦੇ ਉੱਤੇ ਹਮੇਸ਼ਾ ਸਮਾਈਲ ਹੀ ਰਹਿੰਦੀ, ਤੇ ਫਿਰ ਉਸਨੇ ਆਪਣੀ ਪੂਰੀ ਜੋ ਬਾਜੂ ਚੁੱਕ ਕੇ ਦਿਖਾਈ ਕਿ ਦੇਖੋ ਮੈਂ ਸਾਰੀ ਤੇ Tattoo ਬਣਵਾਈ। ਮੈਂ ਕਿਹਾ ਦੁੱਖ ਨਹੀਂ ਲੱਗਾ? ਤੇ ਇਸ਼ਾਰਿਆਂ ਦੇ ਵਿੱਚ ਬੋਲਿਆ ਨਹੀਂ, ਸਿਰ ਹਿਲਾ ਕੇ। ਤੇ ਇੱਧਰ ਸਾਈਂ ਵੀਰ ਜੀ ਸ਼ੁਰੂ ਹੋ ਗਏ ਸੀ Tattoo ਬਣਾਉਣ, ਤੇ ਹਸਬੈਂਡ ਨੂੰ ਦੁੱਖ ਲੱਗਦਾ ਪਿਆ ਸੀਗਾ। ਉਹ ਕਹਿੰਦੇ ਹੁਣ ਮੈਂ ਬੈਠ ਕੇ Tattoo ਬਣਾਉਣਾ, ਤੇ ਫਿਰ ਦੁੱਖ ਲੱਗਿਆ, ਕਹਿੰਦੇ ਨਹੀਂ ਛੱਡੋ ਪਰੇ, ਮੈਂ ਫਿਰ ਲੰਮਾ ਪੈ ਕੇ Tattoo ਬਣਵਾਉਣਾ ਆ। Tattoo ਕਿਹੜਾ ਬਣਦਾ ਪਿਆ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਲਾਸਟ ਦੇ ਵਿੱਚ ਪਤਾ ਲੱਗਣਾ। ਤੇ ਮੈਂ ਹਸਬੈਂਡ ਨੂੰ ਗੱਲਾਂ ਦੇ ਵਿੱਚ ਲਾਇਆ ਹੋਇਆ ਸੀਗਾ ਕਿ ਉਹਨਾਂ ਦਾ ਦਰਦ ਦੇ ਵੱਲ ਧਿਆਨ ਨਾ ਜਾਵੇ, ਤੇ ਮੇਰੇ ਨਾਲ ਗੱਲਾਂ ਬਾਤਾਂ ਕਰਦੇ ਪਏ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ, ਹਾਂਜੀ ਦਰਦ ਹੁੰਦਾ ਪਿਆ?
ਆ ਜਾ ਤੂੰ, ਆ ਜਾ ਇੱਥੇ। ਕੁੱਤ ਕਧਾਰੀਆਂ ਹੁੰਦੀਆਂ ਪਈਆਂ।
ਹਸਬੈਂਡ ਫੇਰ ਉੱਠ ਕੇ Tattoo ਬਣਾਉਂਦੇ ਹੋਏ ਤੇ ਦੂਜੇ ਵੀਰ ਨੂੰ ਬੁਲਾਇਆ ਕਿ ਉਹਨਾਂ ਦੀਆਂ ਲੱਤਾਂ ਫੜ ਕੇ ਰੱਖਣੀਆਂ, ਹੁਣ ਜਦੋਂ ਤੱਕ Tattoo ਨਹੀਂ ਬਣਦਾ ਉਦੋਂ ਤੱਕ ਉੱਠਣ ਨਹੀਂ ਦੇਣਾ ਹੈਗਾ। ਤੇ Tattoo ਦਾ ਜੋ ਕੰਮ ਸੀਗਾ ਉਹ ਅੱਧੇ ਤੋਂ ਜ਼ਿਆਦਾ ਹੋ ਚੁੱਕਿਆ। ਸਾਡੀ ਟੀਮ ਆ ਗਈ ਸੀ ਗੋਪੀ ਲੌਂਗੀਆ ਦਾ ਹੌਸਲਾ ਵਧਾਉਣ।
ਬਾਬੇ ਨੇ ਹੋ ਗਿਆ ਬਾਈ।
ਪੈਰੀਂ ਹੱਥ ਲਾਉਣ ਦਾ ਨਵਾਂ ਤਰੀਕਾ। ਮੈਂ ਕਿਹਾ ਇੱਦਾਂ ਪੈਰਾਂ ਦੇ ਹੱਥ ਕੌਣ ਲਾਉਂਦਾ ਹੈ? ਬੋਲਦੇ ਕਿ ਸਾਡਾ ਗਾਣਾ ਆਂਦਾ ਪਿਆ ਬਾਬਾ, ਹਲੇ ਅਸੀਂ ਉਸ ਗਾਣੇ ਦੇ ਫੀਲ ਦੇ ਵਿੱਚ ਚੱਲਦੇ ਪਏ, ਇਸ ਕਰਕੇ ਇੱਦਾਂ ਪੈਰੀਂ ਹੱਥ ਲਾਇਆ।
ਤੇ ਉਹਦੀਆਂ ਬੀਟਾਂ ਬਣਦੀਆਂ ਹੋਈਆਂ, ਧਿਆਨ ਬਾਬਾ ਜੀ ਵੱਲ ਨੂੰ ਆ।
ਅੱਛਾ, ਤਾਂ ਹੀ ਮੈਂ ਕਹਾਂ ਕਿ ਪੈਰੀਂ ਹੱਥ, ਇਹ ਕਿਹੜਾ ਪੈਰੀਂ ਹੱਥ ਸੀਗਾ?
ਤੇ ਬੰਦਾ ਇੱਕ ਟੀਕਾ ਲਵਾਉਂਦਾ ਤਾਂ ਉਹਦੇ ਦਰਦ ਹੁੰਦੀ ਤੇ ਪਤਾ ਨਹੀਂ ਕਿੰਨੇ 500 ਲੱਗ ਗਏ।
ਤੇ ਭਾਈ ਦੇਖੋ, ਮੈਂ Tattoo ਤਾਂ ਬੇਸ਼ੱਕ ਬਣਾ ਲਏ ਇੰਨੇ ਸਾਰੇ, ਮੈਂ ਟੀਕੇ ਤੋਂ ਅੱਜ ਵੀ ਡਰ ਲੱਗਦਾ।
ਅੱਧੇ ਤੋਂ ਜ਼ਿਆਦਾ ਹੋ ਚੁੱਕਾ ਕੰਮ ਆਪਣਾ। ਆਜੋ ਫਿਰ ਤਗੜੇ ਹੋ ਗਏ ਯਾਰ। ਹੁਣ ਲੱਗਦਾ ਨਾ ਸਿੱਖ ਅੰਪਾਇਰ ਇਦਾਂ ਦਾ ਸੀ, ਮਤਲਬ ਕਿ ਦੇਖ ਸੁਣ ਕੇ ਬਣਾਇਆ ਇਹਨੂੰ, ਸਾਲ ਆਪਾਂ ਦਿੱਤਾ ਸਕਦੇ ਆ ਵੀ ਇੰਨੇ ਨਕਸ਼ੇ ਕਰਕੇ ਇੰਨੇ ਪੰਗੇ ਪੈਂਦੇ ਆ ਨਾ। ਸਰਕਾਰਾਂ ਆਉਂਦੀਆਂ, ਵਾਅਦੇ ਕਰਦੀਆਂ, ਉਹ ਫੇਰ 5 ਸਾਲ ਬਾਅਦ ਰਿਟਾਇਰ ਹੋ ਜਾਂਦੇ। ਜਿਹੜੇ ਵਾਅਦੇ ਕਰਦੇ ਆ ਉਹ ਪੂਰੇ ਨਹੀਂ ਹੁੰਦੇ, ਉਹ ਵੀ ਇੰਨੇ ਕੁ PUNJAB ਦੇ। ਤੁਸੀਂ ਇਹ ਸੋਚ ਕੇ ਦੇਖੋ ਕਿ ਮਹਾਰਾਜਾ ਰਣਜੀਤ ਸਿੰਘ ਐਡੇ ਅੰਪਾਇਰ ਨੂੰ ਸਾਂਭਦਾ ਸੀਗਾ, ਜਿਹਦੇ ਵਿੱਚ ਇਹਦੇ ਵਿੱਚ ਹਿਮਾਚਲ ਅੱਡ ਆ, ਹਰਿਆਣਾ ਅੱਡ ਆ, ਸਾਰੇ ਨੂੰ ਸਾਂਭਦਾ ਸੀਗਾ। ਤੁਸੀਂ ਇਹ ਸੋਚੋ ਵੀ ਉਹ ਰਾਜਾ ਕਿੱਦਾਂ ਦਾ ਹੋਊਗਾ। ਮੈਂ ਸ਼ੇਰੇ ਪੰਜਾਬ ਗਾਣਾ ਗਾਇਆ ਸੀ, ਮੈਂ ਰੈਪ, ਮੈਂ ਤਕਰੀਬਨ ਉਹ ਗਾਣੇ ਤੇ 6 ਮਹੀਨੇ ਵਰਕ ਕੀਤਾ, ਤੁਹਾਨੂੰ ਤਾਂ ਪਤਾ ਹੀ ਆ।
ਹਾਂਜੀ, ਹਾਂਜੀ।
ਠੀਕ ਆ, ਲਿਖ ਕੇ ਸਾਨੂੰ ਕਿਤਾਬਾਂ ਤੋਂ ਬਿਨਾਂ, ਅਸੀਂ ਪੜ੍ਹਿਆ ਤੋਂ ਬਗੈਰ ਲਿਖ ਵੀ ਨਹੀਂ ਸਕਦੇ। ਹਰੇਕ ਚੀਜ਼ ਦਾ ਏਮ ਹੁੰਦਾ, ਮਤਲਬ ਹੁੰਦਾ।
ਹਾਂ, ਵੀ ਇਹ ਅੱਜ ਕੱਲ੍ਹ ਇੰਨੇ ਕੁ ਛੋਟੇ ਜਿਹੇ ਪੰਜਾਬ ਕਰਕੇ ਲੜੀ ਜਾਂਦੇ ਆ। ਤੁਸੀਂ ਇਹ ਸੁਣੋ ਵੀ ਐਡਾ ਪੰਜਾਬ ਦਾ, ਐਡਾ ਵੱਡਾ ਪੰਜਾਬ ਸੀ, ਕਿੱਦਾਂ ਸਾਂਭਿਆ ਹੋਊ ਮਹਾਰਾਜਾ ਰਣਜੀਤ ਸਿੰਘ ਨੇ।
ਉਹ ਵੀ ਇੱਕ ਰਹਿੰਦੇ ਸੀ ਸਾਰੇ ਮਿਲ ਜੁਲ ਕੇ, ਤਾਂ ਵੀ ਖਲਾਰਾ ਨਹੀਂ ਸੀ ਪੈ ਗਿਆ।
ਹਾਂ, ਸਾਰੇ ਧਰਮ ਇਕੱਠੇ ਸੀਗੇ। ਐਡਾ ਅੰਪਾਇਰ ਸਿੱਖ ਰਾਜ ਨੇ ਸਾਂਭਿਆ, ਠੀਕ ਆ। ਅੱਜ ਅਸੀਂ ਇੱਕ ਪੰਜਾਬ ਦੇ ਇਲੈਕਸ਼ਨ ਸਹੀ ਹੁਣ ਇੰਨਾ ਨਹੀਂ ਸਾਂਭਿਆ ਜਾਂਦਾ।
ਇੰਨਾ ਵੀ ਨਹੀਂ ਸਾਂਭਿਆ ਜਾ ਰਿਹਾ।
5 ਸਾਲਾਂ ਲਈ ਵੋਟਾਂ ਲੈਣ ਲਈ ਵਾਅਦਾ ਕਰਦੇ ਆ, ਬਾਅਦ ਦੇ ਵਿੱਚ ਮੁੱਕਰ ਜਾਂਦੇ ਆ, ਤਾਂ ਮੁੜ ਕੇ ਫਿਰ 5 ਸਾਲ ਬਾਅਦ ਦੁਨੀਆ ਸੋਚਦੀ ਆ ਹੁਣ ਇਹਨੇ ਤਾਂ ਸਾਡਾ ਕੁਝ ਕੀਤਾ ਨਹੀਂ, ਹੁਣ ਅਸੀਂ ਅਗਲੇ ਨੂੰ ਵੋਟਾਂ ਪਾਵਾਂਗੇ। ਜੇ ਇੱਕੋ ਹੀ ਬੰਦਾ ਵਧੀਆ ਸਾਡੇ ਪੰਜਾਬ ਨੂੰ ਸਵਾਰੇ, ਸਾਡੇ ਬੰਦੇ ਇਲੈਕਸ਼ਨ ਦੇ ਵਿੱਚ ਵੀ ਨਾ ਉਹਨੂੰ ਰਾਜੇ ਨੂੰ ਬਦਲਣ। ਮਤਲਬ ਜਿਹੜਾ ਮੁੱਖ ਮੰਤਰੀ ਇੱਕ ਵਾਰੀ ਆ ਕੇ ਸਹੀ ਸਵਾਰ ਗਿਆ ਨਾ, ਮੈਂ ਕਹਿੰਦਾ ਉਹਨੂੰ ਅਗਲੀ ਵਾਰੀ ਵੋਟਾਂ ਮੰਗਣ ਦੀ ਲੋੜ ਨਹੀਂ, ਘਰ ਘਰ ਚ ਆ ਕੇ ਖੜਾ ਹੋ ਕੇ ਕਹਿ ਦੇ ਵੀ ਮੈਂ ਐਤਕੀ ਖੜਾ ਆ, ਵੋਟ ਪਾਉਣੀ ਆ। ਲੋਕੀ ਆਪ, ਜੇ ਉਹ ਖੜਾ ਵੀ ਨਹੀਂ ਹੋਊਗਾ ਨਾ, ਸਾਨੂੰ ਪਤਾ ਹੋਊਗਾ ਇਹਨੇ ਸਾਡੇ ਲਈ ਕੰਮ ਕੀਤਾ ਆ, ਲੋਕੀ ਆਪ ਰਿਕੁਐਸਟ ਕਰਨਗੇ ਕਿ ਵੀ ਤੁਸੀਂ ਖੜੋ ਐਤਕੀ, ਤੇ ਆਪਾਂ ਕਿਸੇ ਦੇ ਹੱਥ ਨਹੀਂ ਪੰਜਾਬ ਦੇਣਾ ਜੇ ਅਸੀਂ ਇਮਾਨਦਾਰੀ ਨਾਲ। ਲੋਕਾਂ ਨੂੰ ਵੀ ਇੰਨੀ ਚੀਜ਼ ਦੀ ਨੌਲੇਜ ਵਾ। ਨਾ ਤੁਹਾਨੂੰ ਸਿੱਖ ਰਾਜ ਬਾਰੇ ਇੱਕ ਆਪਣਾ ਗੀਤ ਆਇਆ ਸੀਗਾ, ਆਹ ਸਾਈਡ ਤੇ ਪੋਸਟਰ ਲੱਗਾ ਆ, ਇਹਦਾ ਨਾਮ ਆ ਸ਼ੇਰੇ ਪੰਜਾਬ। ਇਹ ਸਾਰੀਆਂ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕੀਤੀਆਂ ਆ, ਇਹ ਇੱਕ ਵਿਸਤਾਰ ਦੇ ਨਾਲ ਉਸ ਗੀਤ ਦੇ ਵਿੱਚ ਦੱਸੀਆਂ ਗਈਆਂ ਆ। ਦਵਾ ਦਵ ਜਾ ਕੇ ਸਰਚ ਮਾਰੋ। ਅੱਧੇ ਨਾਲੋਂ ਜ਼ਿਆਦਾ ਹੋ ਗਿਆ ਪੇਨ ਤਾਂ ਚਲੋ ਇੰਨੀ ਕੁ ਤਾਂ ਬਰਦਾਸ਼ਤ ਕਰਨੀ ਪੈਣੀ ਆ ਨਾ ਕਿ ਪਹਿਲੇ ਪੰਜਾਬ ਨੇ ਵਿਚਾਰੇ ਨੇ ਇੰਨੇ ਧੱਕੇ ਝੱਲੇ ਆ ਤੇ ਆਪਾਂ ਨਾ ਝੱਲ ਸਕਦੇ।
ਬਿਲਕੁਲ ਜੀ। ਹੋ ਗਿਆ ਜੀ, ਹੋ ਗਿਆ।
ਡੰਡ ਮਾਰ ਲਗੇ।
ਹਾਂ, ਡੰਡ ਮਾਰਨ ਲੱਗਾ ਹੁਣ ਹੈ।
ਡੰਡ ਮਾਰਨ ਲੱਗੇ ਹੁਣ ਜੀ।
ਹੋ ਗਿਆ ਕੰਪਲੀਟ ਮਿੱਤਰ। ਤੇ ਕਰੋ ਚੈੱਕ। ਤੇ ਤਕਲੀਫ ਤਾਂ ਜੋ ਹੋਈ ਹੋਈ ਜਾਂ ਨਹੀਂ ਵੀ ਕੁਝ ਵੀ, ਪਰ ਤੁਸੀਂ Tattoo ਚੈੱਕ ਕਰੋ, ਮਿਹਨਤਾਂ ਦਾ ਮੁੱਲ ਹੁਣ ਮਿਲਿਆ ਆਪਾਂ ਨੂੰ ਹੈ। ਕਾਫੀ ਟਾਈਮ ਲੱਗ ਗਿਆ। ਬਹੁਤ ਸੋਹਣਾ ਮੇਰੇ ਭਰਾ ਨੇ ਕੰਮ ਕੀਤਾ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਬਹੁਤ ਘੈਂਟ Tattoo ਬਣਿਆ।
ਪੰਜਾਬ ਬਹੁਤ ਵੱਡਾ ਹੈਗਾ, ਬਾਈ ਨੂੰ ਅੱਜ ਪਤਾ ਲੱਗਣਾ। ਪੁਰਾਣਾ ਪੰਜਾਬ ਕਿੰਨੀ ਦਰਦ ਝੇਲੀ ਹੋਊ ਇਸ ਪੰਜਾਬ ਨੇ, ਆ ਪਿੱਠ ਗਵਾਹ ਬਾਈ।
ਹਾਂ ਬਈ।
Tattoo ਹੋ ਗਿਆ ਕੰਪਲੀਟ, ਜੋ ਬਣਾਇਆ ਸਾਈਂ ਵੀਰ ਲੁਧਿਆਣੇ ਤੋਂ, ਦਾ ਸਿੱਖ ਅੰਪਾਇਰ ਪੰਜਾਬ ਸਿੰਘ ਦਾ ਸਿਪਾਹੀ। ਹਾਂਜੀ, ਕਿਵੇਂ ਲੱਗਿਆ Tattoo ਦੱਸਿਓ ਕਮੈਂਟਾਂ ਦੇ ਵਿੱਚ। ਬਾਏ ਬਾਏ ਸਾਰਿਆਂ ਨੂੰ।